ਮੋਹਾਲੀ ਦੇ ਵਿੱਚ ਸਰੇਆਮ ਦਿਨ ਦਿਹਾੜੇ ਜਿਸ ਕੁੜੀ ਨੂੰ ਖਤਮ ਕੀਤਾ ਗਿਆ, ਉਸ ਦੇ ਮਾਪੇ ਤੁਸੀਂ ਇਸ ਸਮੇਂ ਦੇਖ ਰਹੇ ਸੀ, ਜਿਨ੍ਹਾਂ ਦੀ ਤਸਵੀਰ ਪਰਿਵਾਰਕ ਮੈਂਬਰਾਂ ਦੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਵੱਡੇ ਵੱਡੇ ਲੋਕਾਂ ਦੇ ਵੱਲੋਂ ਉਹਨਾਂ ਦੇ ਨਾਲ ਹਮਦਰਦੀ ਜਤਾਈ ਜਾ ਰਹੀ ਹੈ। ਦੱਸਦੀ ਕਿ ਇੱਕ ਦੁਖਦ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਮੁੰਡੇ ਨੇ ਜਵਾਨ ਕੁੜੀ ਦੀ ਜਾਨ ਲਈ ਹੈ ਤੇ ਇਸ ਦੇ ਪਿੱਛੇ ਦਾ ਕਾਰਨ ਪਿਆਰ ਬਣਿਆ। ਪਿਆਰ ਤੋਂ ਬਾਅਦ ਹੋਈ ਇਹ ਦੁਸ਼ਮਣੀ, ਜਿਸ ਦੇ ਚਲਦੇ ਹੋਏ ਮੁੰਡੇ ਨੇ ਨਾ ਤਾਂ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੀ ਅਤੇ ਨਾ ਹੀ ਕੁੜੀ ਅਤੇ ਉਸ ਦੇ ਪਰਿਵਾਰਕ ਜੀਆਂ ਦੀ। ਇਸ ਪੂਰੀ ਦੁਖਦ ਘਟਨਾ ਤੋਂ ਬਾਅਦ ਮੁੰਡੇ ਦੀ ਮਾਂ ਕੈਮਰੇ ਦੇ ਸਾਹਮਣੇ ਆਈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਕੁੜੀ ਸਾਡੇ ਘਰ ਦੋ ਵਾਰੀ ਆ ਚੁੱਕੀ ਹੈ ਅਤੇ ਪਹਿਲਾਂ ਇਹਨਾਂ ਦਾ ਵਿਆਹ ਕਰਵਾਉਣ ਦਾ ਇਰਾਦਾ ਸੀ, ਪਰ ਦਸੰਬਰ ਮਹੀਨੇ ਦੇ ਵਿੱਚ ਜਾ ਕੇ ਕੁੜੀ ਵਿਆਹ ਤੋਂ ਮੁੱਕਰ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦਾ ਪੁੱਤ ਹੁਣ ਪੈਟਰੋਲ ਪੰਪ ਤੇ ਕੰਮ ਕਰਨ ਲੱਗ ਗਿਆ ਸੀ, ਪਰ 3 ਮਹੀਨੇ ਬਾਅਦ ਉਹ ਪੈਟਰੋਲ ਪੰਪ ਤੋਂ 1 ਤਰੀਕ ਨੂੰ ਹਟ ਗਿਆ ਤੇ ਘਰ ਦੇ ਵਿੱਚ ਜਿਵੇਂ ਆਮ ਬੱਚੇ ਰਹਿੰਦੇ ਨੇ ਉਵੇਂ ਹੀ ਰਹਿੰਦਾ ਸੀ ਅਤੇ ਇਸ ਦਾ ਸੁਭਾਅ ਵੀ ਕੁੜੀਆਂ ਵਰਗਾ ਹੀ ਸੀ। ਮਾਂ ਦਾ ਕਹਿਣਾ ਹੈ ਕਿ ਉਸਨੇ ਕਦੇ ਕਿਸੇ ਨੂੰ ਚਪੇੜ ਤੱਕ ਨਹੀਂ ਮਾਰੀ ਤੇ ਅੱਜ ਐਡੀ ਵੱਡੀ ਗੱਲ ਕਰ ਦਿੱਤੀ, ਜਿਸ ਦੀ ਉਸ ਨੂੰ ਸਜ਼ਾ ਭੁਗਤਣੀ ਪਵੇਗੀ। ਦੂਸਰੇ ਪਾਸੇ ਕੁੜੀ ਦੇ ਪਰਿਵਾਰਕ ਜੀਅ ਵੀ ਸਾਹਮਣੇ ਆਏ, ਜਿਨ੍ਹਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਸ ਕੁੜੀ ਦੇ ਨਾਲ ਉਸ ਦੇ ਸਬੰਧ ਦੱਸੇ ਜਾ ਰਹੇ ਨੇ, ਜਿਵੇਂ ਕਿ ਮੁੰਡੇ ਦੀ ਮਾਂ ਦੱਸ ਰਹੀ ਹੈ ਅਤੇ ਕਿਹਾ ਕਿ ਵਿਆਹ ਦੇ ਚਲਦੇ ਹੀ ਇਹ ਸਭ ਕੁਝ ਹੋਇਆ, ਮੁੰਡੇ ਦਾ ਦਿਲ ਟੁੱਟਿਆ, ਜਿਸ ਦੇ ਕਾਰਨ ਉਸਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਪਰ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਨੌਜਵਾਨ ਪੀੜ੍ਹੀ ਨੂੰ ਸਮਝਣਾ ਪਵੇਗਾ ਕਿ ਆਖਿਰਕਾਰ ਪਿਆਰ ਹੁੰਦਾ ਕੀ ਹੈ ਅਤੇ ਇਹੋ ਜਿਹੇ ਮਾੜੇ ਕੰਮ ਕਰਨ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਬਰਬਾਦ ਹੀ ਹੋਣੀ ਹੈ ਤੇ ਤਾਂ ਉਮਰ ਉਹ ਜੇਲ੍ਹ ਦੇ ਵਿੱਚ ਅਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਦ ਤੱਕ ਉਹ ਇਸ ਦੁਨੀਆ ਦੇ ਵਿੱਚ ਨੇ ਹਮੇਸ਼ਾ ਹੀ ਪਛਤਾਵਾ ਰਹੇਗਾ ਕਿ ਇਹੋ ਜਿਹੇ ਬੱਚੇ ਉਹਨਾਂ ਦੇ ਘਰ ਦੇ ਵਿੱਚ ਜੰਮੇ।
ਹਾਂਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ, ਕਿੰਨੀ ਉਮਰ ਆ?
ਸੁਖਚੈਨ ਸਿੰਘ ਹੈ ਜੀ, 35 ਸਾਲ ਦੀ ਉਮਰ ਉਹਦੀ।
ਕੀ ਘਟਨਾ ਹੋਈ ਹੈ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ?
ਇਹ ਜੀ ਉਹ ਵੀ ਇਹ ਘਰੋਂ ਗਿਆ ਕਿ ਸਵੇਰੋਂ, ਸਾਨੂੰ ਕੋਈ ਪਤਾ ਨਹੀਂ ਵੀ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਗਾ। ਉਹ ਥੋੜਾ ਜਿਹਾ ਬੇਖੌਫ ਜਿਹਾ ਰਹਿੰਦੀ, 2-3 ਦਿਨ ਹੋ ਗਏ, ਵੱਧ ਨਹੀਂ। ਪਹਿਲਾਂ ਚੰਗਾ ਭਲਾ ਕੰਮ ਕਰਦਾ ਸੀ ਪੈਟਰੋਲ ਪੰਪ ਤੇ, ਆ 1 ਤਰੀਕ ਤੋਂ ਹਟੇ ਹੁਣ ਇਹ।
ਇਹ ਕੁਆਰਾ ਸੀ ਜੀ?
ਕੁਆਰਾ ਹੀ ਹੈ ਜੀ, ਵਿਆਹ ਕਰਾਇਆ ਨਹੀਂ, ਵਿਆਹ ਨੂੰ ਮੁੰਡਿਆਂ ਨੇ ਇਹ।
ਕਿੰਨੇ ਭੈਣ ਭਾਈ ਨੇ?
ਇਹ ਜੀ ਚਾਰ ਮੁੰਡੀਆਂ ਨੇ ਮੇਰੇ, ਤਿੰਨ ਕਾਕੇ ਨੇ ਜੀ।
ਇਹਦਾ ਸੁਭਾਅ ਕਿਸ ਤਰ੍ਹਾਂ ਸੀ ਜੀ?
ਸੁਭਾਅ ਜੀ, ਸੁਭਾਅ ਤਾਂ ਜਮਾਂ ਹੀ ਕੁੜੀਆਂ ਵਰਗਾ ਸੀ ਇਹਦਾ।
ਅੱਛਾ ਜੀ।
ਹਾਂ, ਇਹਦਾ ਕਦੇ ਕੁੱਤੇ ਸੋਟੀ ਵੀ ਨੀ ਮਾਰੀ ਹੈਗੀ, ਹੋਰ ਤਾਂ ਹੋਰ।
ਅੱਛਾ ਜੀ।
ਨਿਆਣੇ ਦੇ ਕਿਸੇ ਥੱਪੜ ਨਹੀਂ ਮਾਰਦਾ ਸੀਗਾ।
ਇਹ ਕੀ ਕਾਰਨ ਕੀ ਹੁੰਦਾ ਕੁੜੀ ਨੂੰ ਵੱਢਣ ਦਾ? ਕੀ ਕੋਈ
ਕਾਰਨ ਇਹਦਾ ਪ੍ਰੇਮ ਸੰਬੰਧ ਸੀ।
ਇਹ ਜਿਹੜੀ ਲੇਡੀਜ਼ ਹੈ, ਇਹਦਾ ਇਹਦਾ ਕੀ ਨਾਮ ਸੀਗਾ?
ਬਲਜਿੰਦਰ ਕੌਰ ਜੀ।
ਇਹ ਕਦੇ ਘਰੇ ਆਈ ਹੈ, ਤੁਹਾਨੂੰ ਪਤਾ ਸੀਗਾ?
ਹਾਂਜੀ, ਦੋ ਵਾਰੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਈ ਕਿਹੜਾ।
ਪ੍ਰੇਮ ਸੰਬੰਧ ਸੀਗੇ ਜੀ?
ਹਾਂਜੀ, ਪ੍ਰੇਮ ਸੰਬੰਧ ਸੀ। ਮੁੰਡਾ 1.5 ਸਾਲ ਦਾ, ਉਹਦੇ ਦੇਖਣ ਆਈ ਹੈ, 2 ਸਾਲ ਦਾ ਹੋ ਗਿਆ ਉਹ।
ਪਹਿਲਾਂ ਕੋਈ ਲੜਾਈ ਵੀ ਹੋਈ ਇਹਨਾਂ ਦੀ ਆਪਸ 'ਚ?
ਨਹੀਂ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਦੇ ਇਹ ਲੜੇ ਨਹੀਂ, ਕਦੇ ਹੋਰ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ।
ਸੁਣਨ 'ਚ ਇਹ ਵੀ ਆਇਆ ਪਿੰਡ ਵਾਸੀਆਂ ਵੱਲੋਂ ਵੀ ਉਹਦੀ ਲੱਤ ਵੀ ਤੋੜ ਦਿੱਤੀ ਗਈ ਸੀ, ਕਿਸ ਕਾਰਨ ਤੋਂ ਤੋੜੀ ਗਈ?
ਕਿਹਦੀ ਮੁੰਡੇ?
ਤੁਹਾਡੇ ਮੁੰਡੇ ਦੀ।
ਨਹੀਂ ਜੀ, ਇਹ ਗਲਤ ਹੈ। ਆਹ ਕੋਲ ਖੜੇ ਨੇ ਨਾ, ਸਾਰਿਆਂ ਨੂੰ ਪੁੱਛ ਲਓ। ਉਹਦਾ ਗੋਡਾ ਕਬੱਡੀ ਖੇਡਦੇ ਦਾ, ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਈਆਂ ਤੀਆਂ, ਟੁੱਟ ਗਈਆਂ ਤੀਆਂ, ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਸੀਗਾ।
ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਉਹਨੇ?
ਪੰਪ ਤੇ ਹੋ ਗਏ 3-4 ਮਹੀਨੇ ਹੁਣ। ਤੇ ਹਟੇ ਤਾਂ 15 ਦਿਨ ਹੋ ਗਿਆ, ਅੱਜ ਤਰੀਕ ਦੇਖ ਲਓ ਕਿੰਨੀ ਆ, ਉਦੋਂ ਦਾ ਹਟਿਆ ਹੋਇਆ 3-4 5 4-5 ਦਿਨ ਹੋ ਗਏ।
ਸਾਡੇ ਨੂੰ ਕਿੰਨਾ ਟਾਈਮ ਹੋਇਆ? ਨਹੀਂ, ਤੁਹਾਡਾ ਮੁੰਡਾ ਕੀ ਕਾਰਨ ਹੁੰਦਾ ਇੰਨੀ ਬੇਕਿਰਕੀ ਨਾਲ ਕਿਸੇ ਨੂੰ ਵੱਢਣਾ ਤਲਵਾਰਾਂ ਨਾਲ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਇਹਦਾ ਜੀ ਇਹਨਾਂ ਪ੍ਰੇਮ ਸੰਬੰਧਾਂ ਨੇ, ਇਹਨਾਂ ਦੀ ਅਣਬਣ ਹੋ ਗਈ ਆਪਸ ਵਿੱਚ। ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ, ਜਨਵਰੀ ਚ ਆ ਕੇ ਮੁੱਕਰ ਗਈ, ਦਸੰਬਰ ਚ ਆ ਕੇ।
ਅੱਛਾ ਜੀ। ਪਹਿਲਾਂ ਸੰਬੰਧ ਕਿੱਦਾਂ ਦੇ ਸੀ?
ਹਾਂਜੀ, ਪਹਿਲਾਂ ਵੀ ਘਰ ਆਉਂਦੀ ਰਹੀ ਆ, ਦੋ ਵਾਰੀ ਘਰ ਆ ਕੇ ਗਈ ਹੈਗੀ।
ਪਹਿਲਾਂ ਸੰਬੰਧ ਕਿੱਦਾਂ? ਤੇ ਅੱਜ ਐਡਾ ਵੱਡਾ ਕੰਮ ਕੀਤਾ, ਕਿੰਨੇ ਦਿਨ ਪਹਿਲਾਂ ਘਰੋਂ ਬਾਹਰ ਨਿਕਲੇ ਸੀ ਉਹ?
ਕਦੇ ਨਹੀਂ ਜੀ, ਇੱਕ ਵਾਰ ਜੇ ਜਾਂਦਾ ਸੀਗਾ ਸਮਰਾਲੇ ਤੱਕ, ਘਰ ਆ ਜਾਂਦਾ ਸੀਗਾ ਸ਼ਾਮ ਨੂੰ।
ਅੱਜ ਕਿੰਨੇ ਵਜੇ ਗਿਆ ਸੀ ਤੁਹਾਨੂੰ ਦੱਸ ਕੇ?
ਅੱਜ ਜੀ ਉਹ ਅੱਜ ਹੋ ਗਿਆ 5:45 ਵਜੇ ਗਿਆ, 5:45 ਵਜੇ ਸਮਰਾਲੇ ਨੂੰ ਗਿਆ, ਸਮਰਾਲੇ ਫਿਰ ਸਿੱਧਾ ਗਿਆ।
ਕੁਛ ਦੇਖਿਆ ਹੱਥ 'ਚ ਕੀ ਸੀ ਉਹਦੇ?
ਨਾ ਜੀ, ਹੱਥ 'ਚ ਕੁਝ, ਘਰੋਂ ਕੁਛ ਨਹੀਂ ਲੈ ਕੇ ਗਿਆ।
ਜੋ ਉਹਨੇ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਤੁਹਾਡੇ ਵੱਲੋਂ ਕੀ ਕਹਿੰਦੇ?
ਇਹ ਜੀ ਗਲਤ ਕੀਤਾ ਉਹਨੇ, ਅਸੀਂ ਇਹ ਗਲਤ ਕੀਤਾ। ਇਹ ਐਂ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਹੈ। ਸਾਡੇ ਬਾਬਾ ਜੀ ਨਹੀਂ ਕਹਿ ਰਹੇ, ਉਹ ਕਹਿੰਦੇ ਕਿਸੇ ਨੂੰ ਇਹ ਉਹ ਨਾ ਦਿਓ, ਦੰਡ ਨਾ ਦਿਓ, ਅਸੀਂ ਦੰਡ ਦੇਣ ਦੇ ਹੱਕਦਾਰ ਨਹੀਂ।
ਸਜ਼ਾ ਮਿਲਣੀ ਚਾਹੀਦੀ ਹੈ ਉਹਨੂੰ ਫਿਰ।
ਸਜ਼ਾ ਤਾਂ ਉਹ ਭੁਗਤੂਗਾ ਹੀ, ਹੁਣ ਉਹਨੂੰ ਮਿਲੂਗੀ।
ਇੱਥੋਂ ਕਿੰਨੇ ਵਜੇ ਗਈ ਅੱਜ?
ਉਰੇ ਉਹੀ ਟਾਈਮ ਡੇਲੀ ਜਿਹੜੇ ਟਾਈਮ ਜਾਂਦੀ ਹੈ, 6:30 ਵਜੇ ਉਰੇ ਤੇ ਬੱਸ, 7 ਵਜੇ ਬੱਸ ਨਗਾਮੇ ਤੋਂ ਮਿਲਦੀ ਹੈ ਜੀ, ਮੋਹਾਲੀ ਜੀ।
ਤੇ
ਘਟਨਾ ਤਾਂ ਬਸ ਇਹੀ ਪਤਾ ਲੱਗਿਆ ਪਹਿਲਾਂ ਜੀ, ਕਹਿੰਦੇ ਵੀ ਐਕਸੀਡੈਂਟ ਹੋ ਗਿਆ ਜੀ। ਫਿਰ ਉਸ ਤੋਂ ਬਾਅਦ ਘਰ ਦੇ ਕੇ ਉੱਥੇ ਜਾ ਕੇ ਪਤਾ ਲੱਗਿਆ, ਕਹਿੰਦੇ ਵੀ ਕਿਸੇ ਨੇ ਕਿਰਪਾਨ ਨਾਲ ਮਤਲਬ ਗੁੱਟ ਵਗੈਰਾ ਵੱਢਤਾ। ਫਿਰ ਹੁਣ ਜਾ ਕੇ ਦੇਖਦੇ ਹਾਂ, ਘਰਦਿਆਂ ਦਾ ਫੋਨ ਆਊਗਾ, ਫਿਰ ਉਸ ਹਿਸਾਬ ਨਾਲ ਜੀ ਦੇਖਦੇ ਹਾਂ ਕੀ ਬਣਦਾ, ਕੁਛ ਸਮਝ ਹੀ ਨਹੀਂ ਆ ਰਿਹਾ ਜੀ।
ਤੇ ਕੋਈ ਕਾਰਨ ਕੋਈ ਪਤਾ ਲੱਗਿਆ ਕਿ
ਕਾਰਨ ਕੁਛ ਵੀ ਨਹੀਂ ਪਤਾ ਲੱਗਿਆ ਜੀ ਅੱਜ ਤੱਕ, ਨਾ ਸਾਨੂੰ ਘਰਾਂ ਕਿਸੇ ਨੂੰ ਕੁਛ ਪਤਾ ਜੀ ਵੀ ਕਦੇ ਕੋਈ ਐਵੇਂ ਦੀ ਕੋਈ ਗੱਲ ਹੋਈ ਹੋਵੇ, ਕਦੇ ਕੋਈ ਐਵੇਂ ਦੀ ਗੱਲ ਹੋਈ ਹੋਣੀ ਸਾਡੇ ਜੀ। ਇਹਨੂੰ 10-12 ਸਾਲ ਹੋ ਗਏ ਜੋਬ ਕਰਦੇ ਨੂੰ ਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਇਹ ਜਦੋਂ ਪਤਾ ਲੱਗਿਆ ਜੀ 8 ਵਜੇ ਉੱਥੇ ਵੀ 8:30 ਵਜੇ ਦੇ ਕਰੀਬ, 8:30, ਹਾਂ 8:30 ਵਜੇ ਕਰੀਬ ਕਹਿੰਦੇ ਐਕਸੀਡੈਂਟ ਹੋ ਗਿਆ ਜੀ।
ਤੇ ਉਹ ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਆਪਣੀ ਜੌਬ ਤੋਂ ਕਿੰਨੀ ਕੁ ਦੂਰ ਤੇ ਘਟਨਾ ਵਾਪਰੀ ਉਹਨਾਂ ਦੀ?
ਜੋਬ ਕੋਲੇ ਸੀ ਇੱਥੇ, ਮਤਲਬ ਜਿੱਥੇ ਬੱਸ ਉਤਰਦੇ ਆ ਨਾ 7 ਵਜੇ ਜੀ, ਉਹਦੇ ਕੋਲੇ ਹੀ ਜੀ।
ਕੋਈ ਕਈ ਗੱਲਾਂ ਇਹੋ ਦੱਸਦਾ ਵੀ ਕਈ ਗੱਲਾਂ ਕੋਈ ਲੁੱਟ ਖੋਹ ਦੀ ਹੋ ਗਏ
ਨਹੀਂ ਨਹੀਂ, ਲੁੱਟ ਖੋਹ ਵਾਲੇ ਤਾਂ ਹੈ ਹੀ ਨਹੀਂ ਜੀ। ਲੁੱਟ ਖੋਹ ਜੀ ਉੱਥੇ ਵੀ ਕਰਨੀ ਸੀ ਇੰਨੇ ਭਰੇ ਉਹਦੇ ਵਿੱਚ ਜੀ।
ਤੇ ਤੁਹਾਨੂੰ ਕਿਆ ਸ਼ੱਕ ਆ?
ਸ਼ੱਕ ਤਾਂ ਜੀ ਹੁਣ ਮੈਨੂੰ ਲੱਗਦਾ ਜੀ ਕੋਈ ਰੰਜਿਸ਼ ਆ ਜੀ, ਪੈਸੇ ਪਿੱਛੇ ਰੰਜਿਸ਼ ਹੋ ਸਕਦੀ ਹੈ ਜੀ। ਬਾਕੀ ਇਹਨਾਂ ਦੇ ਹੁਣ ਪਰਿਵਾਰ ਨੂੰ ਪਤਾ ਜੀ, ਹੁਣ ਪਿਛਲੀ ਗੱਲ ਜਾਂ ਤਾਂ ਕੁੜੀ ਨੂੰ ਪਤਾ ਸੀ ਜੋ ਨਾਲ ਲੈ ਗਈ ਜੀ। ਹੁਣ ਤਾਂ ਪੁਲਿਸ ਵਾਲੇ ਦੇਖਣਗੇ ਜੀ ਕੀ ਕਰਦੇ ਆ ਜੀ।
ਸੁਭਾਅ ਦੀ ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜਿਹਾ ਸੁਭਾਅ ਸੀਗਾ।
ਕਿਹੜੇ ਕਿਹੜੇ
ਕਦੋਂ ਹਟਿਆ, ਕਦੋਂ?
ਆਹ ਆਪਣੇ ਪਿਛਲੇ ਮਹੀਨੇ ਹਟ ਗਿਆ ਸੀਗਾ, ਤਨਖਾਹ ਲੈ ਕੇ ਜੀ।
ਕਿਹੜੇ ਪਿੰਡ ਦਾ ਸੀ?
ਆਹ ਨਾਲ ਆਪਣੇ ਖੀਰਨੀਆਂ ਪਿੰਡ ਆ ਜੀ ਉਰੇ। ਹਾਂਜੀ।
ਤੇ ਕੋਈ ਉਹਦੇ ਨਾਲ ਕੋਈ ਇਹੋ ਜਿਹੀ ਕੋਈ ਵਾਰਦਾਤ ਕੋਈ ਗੱਲ ਕੀਤੀ ਹੋਵੇ ਜਾਂ ਕਿਸੇ ਕੁੜੀ ਬਾਰੇ ਕਦੇ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨੇ, ਜਾਂ ਕਿਸੇ ਕੁੜੀ ਨਾਲ ਕੋਈ ਪ੍ਰੇਮ ਪ੍ਰੇਮ ਸੰਬੰਧ ਹੋਣ ਉਹਦੇ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਮੈਂ ਤਾਂ ਥੋਤੋਂ ਹੀ ਪਤਾ ਲੱਗਿਆ।
ਕੀ ਕਾਰਨ ਸੀ ਉਹਦੇ?
ਬਸ ਕੁਛ ਨਹੀਂ, ਕਹਿੰਦਾ ਠੀਕ ਨਹੀਂ, ਕਹਿੰਦਾ ਗਰਮੀ ਬਹੁਤ ਆ ਹੁਣ, ਕਹਿੰਦਾ ਮੇਰੇ ਤੋਂ ਕਹਿੰਦਾ ਕੰਮ ਨਹੀਂ ਕਰ ਹੁੰਦਾ। ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲਿਗਾਮੈਂਟ ਦਾ, ਉਹਦੇ ਕਬੱਡੀ ਖੇਡਦੇ ਖੇਡਦੇ ਸੱਟ ਲੱਗ ਗਈ ਸੀ ਕਹਿੰਦਾ।
ਅੱਛਾ, ਕਬੱਡੀ ਪਲੇਅਰ ਸੀਗਾ?
ਹਾਂਜੀ ਹਾਂ।
ਅੱਜ ਉਹਨੇ ਇੱਕ ਮੋਹਾਲੀ ਕੁੜੀ ਮਾਰਤੀ, ਪਤਾ ਲੱਗਿਆ ਇਹਦੇ ਬਾਰੇ ਕੁਛ ਤੁਹਾਨੂੰ?
ਨਹੀਂ, ਸਾਨੂੰ ਤਾਂ ਥੋਤੋਂ ਹੀ ਪਤਾ ਲੱਗਿਆ ਵੀਰੇ। ਬਸ ਤਾਂ ਉਰੇ ਪੈਟਰੋਲ ਪੰਪ ਤੇ ਫੋਨ ਵੀ ਨਹੀਂ ਅਲਾਊਡ ਹੈਗਾ ਉਰੇ, ਤਾਂ ਦੇਖ ਨਹੀਂ ਨਾ ਸਕਦੇ, ਤਾਂ ਕਰਕੇ।
ਗੁੱਸੇ
ਮੁੰਡਾ ਤਾਂ ਸਾਊ ਸੀਗਾ ਜੀ ਬਹੁਤ ਜਾਣੀ। ਵੈਸੇ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਤ ਤੜਵਾਈ ਸੀਗੀ, ਸਾਨੂੰ ਪਤਾ ਲੱਗਿਆ ਸੀਗਾ ਜੀ।
ਕੋਈ ਕਿਸ ਕਾਰਨ ਵਿੱਚ ਤੜਵਾਈ ਸੀ?
ਦੇਖੋ, ਮਤਲਬ ਹੁਣ ਪਤਾ ਨਹੀਂ ਸਾਨੂੰ ਤਾਂ, ਦੇਖੋ ਜੀ, ਉਹ ਵੀ ਕੀ ਇੱਕ ਗੱਲਬਾਤ ਹੈ ਇਹਨਾਂ ਦੀ, ਜਾਣੀ ਕਿ ਹੋਣੀ ਆ ਕੁੜੀ ਨਾਲ।
ਪ੍ਰੇਮ ਸੰਬੰਧ?
ਪ੍ਰੇਮ ਸੰਬੰਧ ਹੋਣਗੇ ਜਾਣੀ।
ਕਿੰਨੇ ਕੁ ਟਾਈਮ ਪਹਿਲਾਂ ਲੱਤ ਤੜਾਈ ਸੀ?
ਹੋ ਗਏ 3-4 ਕੁ ਮਹੀਨੇ ਹੋ ਗਏ ਜੀ।
ਤੇ ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲਾ ਲਿੱਤਾ ਇਸ ਚੀਜ਼ ਦਾ।
ਸ਼ਾਇਦ ਇਹੀ ਹੋ ਸਕਦਾ ਜੀ ਹੁਣ ਜੇ ਅਕਸਰ ਨੂੰ ਜੇ ਉਹਨੇ ਕਦੇ ਵੀ ਨਹੀਂ, ਕਦੇ।
ਪਹਿਲਾਂ ਵੀ ਲੜਿਆ ਕਿਸੇ ਨਾਲ?
ਬਹੁਤ ਸਾਊ ਬਹੁਤ ਆ ਜੀ ਮੁੰਡਾ, ਬਹੁਤ ਸਾਊ ਹੈ ਜੀ।
ਕਿਸ ਤਰ੍ਹਾਂ ਸੁਭਾਅ ਸੀ ਪਿੰਡ ਦੇ?
ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ, ਬਹੁਤ ਸਾਊ ਸੀਗਾ ਸੁਭਾਅ ਤਾਂ।
ਤੇ ਅੱਜ ਜੋ ਇਹਨੇ ਕਾਰਾ ਕੀਤਾ ਵਾ ਬੜਾ ਬੇਕਿਰਕੀ ਦਾ, ਇਹ ਕੀ ਹੋ ਸਕਦਾ?
ਬਹੁਤ ਦੁੱਖ ਵਾਲੀ ਗੱਲ ਹੈ ਜਿਹੜੀ ਇਹ ਕਰਿਆ ਨੇ ਜਾਣੀ। ਚਲੋ ਬਾਕੀ ਹੁਣ ਦੇਖੋ।
ਸੁਣਨਾ ਚਾਹੀਏ ਵੀ ਇਹ ਕਬੱਡੀ ਪਲੇਅਰ ਵੀ ਸੀ?
ਹਾਂ, ਕਬੱਡੀ ਪਲੇਅਰ ਸੀ, ਬਹੁਤ ਵਧੀਆ ਸੀਗਾ ਕਬੱਡੀ ਪਲੇਅਰ ਵੀ, ਮੰਨਿਆ ਤੰਨਿਆ ਸੀਗਾ ਜੀ ਇਹਨੂੰ ਪੂਰਾ। ਜਦ ਤੋਂ ਇਹਦੀ ਮਤਲਬ ਕਿ ਨਾ ਕਬੱਡੀ ਖੇਡਦੇ ਲੱਤ ਟੁੱਟ ਗਈ ਸੀਗੀ ਤੇ ਜਦ ਤੋਂ ਬਾਅਦ ਫਿਰ ਖੇਲਿਆ ਨਹੀਂ ਮੁੜ ਕੇ। ਹੁਣ ਇਹ ਪੰਪ ਤੇ ਲੱਗ ਗਿਆ ਸੀਗਾ, ਪੈਟਰੋਲ ਪੰਪ ਤੇ, ਤੇ ਉੱਥੇ ਕੰਮ ਕਰਦਾ ਸੀ। ਹੁਣ ਜੇ 3-4 ਮਹੀਨਿਆਂ ਤੋਂ ਲੱਗਿਆ ਹੋਇਆ ਸੀਗਾ ਜੀ ਉੱਥੇ।
ਪਰਿਵਾਰ 'ਚ ਕਿੰਨੇ ਕੁ ਮੈਂਬਰ ਨੇ ਇਹਨਾਂ ਦੇ ਘਰ?
ਇਹ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ। ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ।
ਪਿਤਾ ਕੀ ਕਰਦੇ ਆ ਇਹਦੇ?
ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ, ਇੱਧਰ ਮਾਣੇ ਵਾਲਾ ਸਕੂਲ ਦੇ ਵਿੱਚ ਲੱਗਿਆ ਸੀਗਾ ਜੀ।
ਕਿੰਨੀ ਕੁ ਇਹ ਮੁੰਡੇ ਦੀ ਕਿੰਨੀ ਉਮਰ?
ਹੁਣ ਉੱਥੋਂ ਰਿਟਾਇਰ ਹੋ ਗਏ। ਇਹਦੀ 28-30 ਸਾਲ ਉਮਰ ਆ।
ਤੇ ਪਿੰਡ 'ਚ ਕਦੇ ਨਹੀਂ ਲੜਿਆ?
ਕਦੇ ਵੀ ਨਹੀਂ, ਮੈਂ ਤਾਂ ਕਦੇ ਸੁਣੇ ਹੀ ਨਹੀਂ ਹੈਗੇ ਕਦੇ ਵੀ। ਬਹੁਤ ਸਾਊ ਮੁੰਡਾ ਸੀਗਾ, ਬਹੁਤ।
ਇਹ ਜਿਹੜੀ ਘਟਨਾ ਹੈਗੀ ਹੈ, ਇਹ ਸਵੇਰੇ 8:45 ਵਜੇ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਯੁਵਕ ਨੇ ਕਿਰਪਾਨਾਂ ਦੇ ਵਾਰ ਕਰਦੇ ਹੋਏ ਇੱਕ ਲੜਕੀ ਨੂੰ ਗੰਭੀਰ ਰੂਪ ਨਾਲ ਘਾਇਲ ਕੀਤਾ ਹੈ, ਉਹਨੂੰ ਇੰਜਰੀ ਕੀਤੀ ਹੈ। ਤੁਰੰਤ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਬਲਜਿੰਦਰ ਕੌਰ ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ। ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ, ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ 3-4 ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ, ਇਹ ਮਤਲਬ ਕਿ ਡਿਨਾਈ ਕਰਦੀ ਸੀਗੀ ਤੇ ਉਸ ਦੀ ਰੰਜਿਸ਼ 'ਚ ਆ ਕੇ ਇਹਨੇ ਅੱਜ ਜੋ ਵੀ ਕੀਤਾ ਉਸ ਤਰੀਕੇ ਨਾਲ।
ਕਿਹੜੇ ਬੈਂਕ 'ਚ ਕੰਮ ਕਰਦੀ ਹੈ?
ਉਹ ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ ਤੇ ਉਹ ਮੈਂ ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸ ਦਾਂਗਾ ਬਾਅਦ 'ਚ।
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ?
ਹਾਂਜੀ।
ਆਪਸ ਵਿੱਚ ਕਿਵੇਂ ਜਾਣਦੇ ਸੀ? ਤੁਸੀਂ ਕਹਿ ਰਹੇ ਹੋ ਪੁਰਾਣਾ ਜਾਣਦੇ।
That is a part of the investigation ਜੀ, ਉਹ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ, ਡਿਨਾਈ ਕਰ ਰਹੀ ਸੀ ਕੁੜੀ? ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਲਈ?
11 ਮਤਲਬ ਤਕਰੀਬਨ ਸਾਨੂੰ 8:45 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, 11 ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਉਸੇ ਏਰੀਆ ਦੇ ਵਿੱਚੋਂ ਹੀ। ਮੈਡੀਕਲ ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ ਬਣੇ।
ਪਤਾ ਲੱਗਾ ਕੋਈ ਝਗੜਾ ਹੋਇਆ ਸੀ ਆਪਸ 'ਚ ਇਹਨਾਂ 'ਚ ਪਹਿਲਾਂ, ਉਸੇ ਕਰਕੇ?
ਐਵੀਡੈਂਟ ਜੀ, ਜਿੰਨੇ ਨੇ ਵਾਰ ਕੀਤੇ ਨੇ, ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਐਸਪੀ ਸਾਹਿਬ, ਝਗੜਾ ਹੋਇਆ ਸੀ ਆਪਸ 'ਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ।
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਸਾਰਾ ਜਿਹੜਾ ਹੈਗਾ ਉਹ ਹੋ ਗਿਆ ਜੀ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ?
ਆਲਰੇਡੀ ਤੁਹਾਨੂੰ ਦੱਸਤਾ ਕਿ 3-4 ਸਾਲ ਤੋਂ ਇਹ ਮਤਲਬ ਆਪਸ 'ਚ ਜਾਣਦੇ ਸੀਗੇ ਤੇ ਉਸ ਬੇਸਿਸ 'ਚ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ।